ਹਾਂਜੀ, ਸਾਰਿਆਂ ਨੂੰ ਵਿਜੇ ਸ਼ਰਮਾ ਵੱਲੋਂ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਅੱਜ ਤੁਹਾਨੂੰ ਮੈਂ ਉੱਨੀ ਸੌ ਛਿਆਸੀ ਦੇ ਸਮੇਂ ਜੋ ਕੈਮਰੇ ਚੱਲਦੇ ਸੀ, ਉਹਨਾਂ ਤੋਂ ਤੁਹਾਨੂੰ ਜਾਣੂ ਕਰਵਾ ਰਹੇ ਹਾਂ। ਇਹ ਸਾਰੇ ਕੈਮਰੇ ਜੋ ਤੁਸੀਂ ਦੇਖ ਰਹੇ ਹੋ, ਇਕੱਲੇ ਇਕੱਲੇ ਕੈਮਰੇ ਦੀ ਤੁਹਾਨੂੰ ਜਾਣਕਾਰੀ ਦੇਵਾਂਗਾ। ਪਰ ਅੱਜ ਕੱਲ੍ਹ ਡਿਜੀਟਲ ਦਾ ਯੁੱਗ ਆ ਗਿਆ, ਹੁਣ ਇਹ ਕੈਮਰੇ ਨਹੀਂ ਚੱਲਦੇ। ਹੁਣ ਤਾਂ ਚਿੱਪ ਵਾਲੇ D S L R four K ਉਹ ਕੈਮਰੇ ਚੱਲਦੇ ਨੇ। ਤੁਹਾਨੂੰ ਇਕੱਲੇ ਇਕੱਲੇ ਕੈਮਰੇ ਦੀ ਜਾਣਕਾਰੀ ਦੇਵਾਂਗਾ। ਦੋਸਤੋ, ਸੰਤਾਲੀ ਅਠਤਾਲੀ ਸਾਲ ਪਹਿਲਾਂ ਇਹ ਨੈਗੇਟਿਵ ਵਾਲਾ ਫਿਲਮ ਵਾਲਾ ਕੈਮਰਾ, ਜਿਸ ਦਾ ਨਾਮ ਹੈ ਫੂਜੀਕਾ, ਇਹ ਅੱਜ ਤੋਂ ਤਕਰੀਬਨ ਸੰਤਾਲੀ ਅਠਤਾਲੀ ਸਾਲ ਪਹਿਲਾਂ ਦਾ ਕੈਮਰਾ ਹੈ, ਜਿਸ ਦੇ ਵਿੱਚ ਨੈਗੇਟਿਵ ਵਾਲੀ ਫਿਲਮ ਪੈਂਦੀ ਸੀ, ਜਿਸ ਨੂੰ ਡਿਵੈਲਪ ਕਰਵਾਇਆ ਜਾਂਦਾ ਸੀ। ਬਹੁਤ ਹੀ ਵਧੀਆ ਰਿਜ਼ਲਟ ਕੈਮਰੇ ਦਾ। ਇਸ ਕੈਮਰੇ ਦੀ ਉਦੋਂ ਚੜ੍ਹਾਈ ਸੀ। ਉੱਨੀ ਸੌ ਚੁਰਾਸੀ ਪਚਾਸੀ ਦੇ ਵਿੱਚ ਇਹ ਕੈਮਰਾ ਮੈਂ ਲੈ ਕੇ ਆਇਆ ਸੀ। ਉਸ ਵੇਲੇ ਇਹੀ ਕੈਮਰੇ ਚੱਲਦੇ ਸੀ। ਤੁਹਾਨੂੰ ਹੋਰ ਵੀ ਕੈਮਰੇ ਦਿਖਾਵਾਂਗੇ ਉਸ ਸਮੇਂ ਚੱਲਦੇ। ਉਸ ਤੋਂ ਬਾਅਦ ਕੈਮਰਾ ਆਇਆ ਕਸੀਨੋ। ਹਰ ਫੋਟੋਗ੍ਰਾਫਰ ਕੋਲੇ ਇਹ ਕੈਮਰਾ ਅਵੇਲੇਬਲ ਸੀ, ਕਸੀਨੋ ਕੈਮਰਾ। ਇਹ ਵੀ ਛਿਆਸੀ ਦੇ ਵਿੱਚ ਕੈਮਰਾ ਲਿਆ ਸੀ। ਅੱਜ ਵੀ ਇਹ ਕੈਮਰੇ ਚਾਲੂ ਹਾਲਤ ਨੇ, ਚਾਲੂ ਹਾਲਤ ਦੇ ਵਿੱਚ ਨੇ। ਇਹ ਵੀ ਫਿਲਮ ਵਾਲਾ ਕੈਮਰਾ ਸੀ, ਨੈਗੇਟਿਵ ਵਾਲਾ। ਉਦੋਂ ਇਹਨਾਂ ਕੈਮਰਿਆਂ ਦੀ ਤੂਤੀ ਬੋਲਦੀ ਸੀ। ਹਰ ਫੋਟੋਗ੍ਰਾਫਰ ਕੋਲੇ, ਚਾਹੇ ਉਹ ਕਿੱਡਾ ਵੀ ਫੋਟੋਗ੍ਰਾਫਰ ਵੱਡਾ ਹੈ, ਉਹਦੇ ਕੋਲੇ ਕੈਮਰਾ ਕਸੀਨੋ ਹੁੰਦਾ ਹੀ ਸੀ। ਇਹ ਵੀ ਕੈਮਰਾ ਉਸ ਵੇਲੇ ਲੈਤਾ ਜਿਸ ਦੇ ਨਾਲ ਲੈਂਜ ਅਠਾਈ ਇੱਕ ਸੌ ਪੰਜ, ਜਿਹਦਾ ਟੈਲੀਵੈਟ ਬਹੁਤ ਵਧੀਆ ਸੀ। ਉਸ ਵੇਲੇ ਨੈਗੇਟਿਵ ਵਾਲੇ ਕੈਮਰੇ ਚੱਲਦੇ ਸੀ। ਆ ਤੁਹਾਨੂੰ ਇਹਦਾ ਟੈਲੀਵੈਟ ਵੀ ਦਿਖਾ ਦਿੰਦੇ ਹਾਂ, ਦੂਰ ਨੇੜੇ ਕਰਦਾ ਇਹ। ਬਹੁਤ ਸੋਹਣਾ ਰਿਜ਼ਲਟ ਸੀ ਇਹਦਾ।
ਅਠਾਈ ਇੱਕ ਸੌ ਪੰਜ ਲੈਂਜ ਨਾਲ ਲੈਤਾ ਸੀ ਇਹ ਕੈਮਰਾ। ਇਹ ਵੀ ਛਿਆਸੀ ਸਤਾਸੀ ਦੇ ਵਿੱਚ ਪਰਚੇਜ ਕੀਤਾ ਸੀ। ਅੱਜ ਵੀ ਇਹ ਚਾਲੂ ਹਾਲਤ ਦੇ ਵਿੱਚ ਮੇਰੇ ਕੋਲੇ ਹੈ। ਤੋ ਜੋ ਤੁਹਾਨੂੰ ਮੈਂ ਓਲੰਪਸ ਪੈਨ ਦਾ ਕੈਮਰਾ ਦਿਖਾ ਰਿਹਾ, ਇਹ ਸ਼ੁਰੂ ਕੈਮਰਾ ਹੈ। ਇਹ ਵੀ ਨੈਗੇਟਿਵ ਵਾਲਾ ਕੈਮਰਾ ਹੈ। ਫਿਲਮ ਪੈਂਦੀ ਸੀ ਛੱਤੀ ਐਕਸਪੋਜ਼ ਵਾਲੀ, ਛੱਤੀ ਫੋਟੋਆਂ ਖਿੱਚਣ ਵਾਲੀ। ਪਰ ਇਹਨੂੰ ਛੁਰੀ ਕੈਮਰਾ ਕਿਉਂ ਕਿਹਾ ਵੀ ਇਸ ਨਾਲ ਛੱਤੀ ਫੋਟੋਆਂ ਵੀ ਖਿੱਚ ਸਕਦੇ ਸੀ ਅਤੇ ਬਹੱਤਰ ਫੋਟੋਆਂ ਦੀ ਐਕਸਪੋਜ਼ਿੰਗ ਵੀ ਹੋ ਜਾਂਦੀ ਸੀ, ਕਿਉਂਕਿ ਫਿਲਮ ਛੱਤੀ ਨੈਗੇਟਿਵਾਂ ਵਾਲੀ ਆਉਂਦੀ ਸੀ। ਇਹਦੇ ਵਿੱਚ ਇੰਨੀ ਤਕਨੀਕ ਸੀ ਕੈਮਰੇ ਦੇ ਵਿੱਚ ਕਿ ਨੈਗੇਟਿਵ ਨੂੰ ਹਾਫ ਕਰ ਦਿੰਦਾ ਸੀ ਇਹ। ਫੋਟੋ ਪੂਰੀ ਕੁਆਲਿਟੀ ਸਿਰਾ ਸੀ ਇਹਦੀ ਵੀ। ਬਹੱਤਰ ਫੋਟੋਆਂ ਇਹ ਖਿੱਚਦਾ ਸੀ। ਇਹਨੇ ਵੀ ਬਹੁਤ ਕੰਮ ਦਿੱਤਾ ਕੈਮਰੇ ਨੇ ਉਸ ਵੇਲੇ। ਹੁਣ ਤੁਹਾਨੂੰ ਜੋ ਅਸੀਂ ਕੈਮਰਾ ਦਿਖਾ ਰਹੇ ਹਾਂ, ਬਹੁਤ ਮੇਰੇ ਵੀਰਾਂ ਨੇ ਤਾਂ ਇਹ ਕੈਮਰਾ ਦੇਖਿਆ ਨਹੀਂ ਹੋਣਾ ਜੋ ਮੈਂ ਤੁਹਾਨੂੰ ਹੁਣ ਕੈਮਰਾ ਦਿਖਾਊਂਗਾ। ਇਹ ਆ ਗਿਆ ਪੋਲੋਰਾਇਡ ਕੈਮਰਾ। ਕੰਡੀਸ਼ਨ ਅੱਜ ਵੀ ਇਹਦੀ ਨਵੇਂ ਵਾਂਗ ਹੈ। ਇਹ ਮੈਂ ਤਕਰੀਬਨ ਕੋਈ ਅਠਾਸੀ ਉਣਾਨਵੇਂ ਦੇ ਵਿੱਚ ਲੈਤਾ ਸੀ। ਰੰਗਦਾਰ ਚਾਰ ਫੋਟੋਆਂ ਖਿੱਚਦਾ ਸੀ ਇਹ। ਇਹਦੇ 'ਚ ਰਿਫਲ ਪੈਂਦਾ ਸੀ। ਪੋਲੋਰਾਇਡ ਕੈਮਰਾ ਇਹ। ਕਈ ਫੋਟੋਗ੍ਰਾਫਰਾਂ ਨੂੰ ਤਾਂ ਇਸ ਕੈਮਰੇ ਬਾਰੇ ਜਾਣਕਾਰੀ ਨਹੀਂ ਹੋਣੀ। ਇਹਦੇ ਵਿੱਚ ਹੀ ਫਲੈਸ਼ ਹੈ। ਆਹ ਤੁਹਾਨੂੰ ਫਲੈਸ਼ ਦਿਖਾ ਰਹੇ ਹਾਂ ਜੀ। ਇਹ 'ਚ ਰਿਫਲ ਪੈਂਦਾ ਸੀ। ਨਾਲ ਦੀ ਨਾਲ ਪੰਜ ਮਿੰਟਾਂ ਦੇ ਵਿੱਚ, ਜੋ ਦੁਕਾਨਾਂ 'ਤੇ ਪਹਿਲਾਂ ਲਿਖਿਆ ਹੁੰਦਾ ਸੀ ਵੀ ਪੰਜ ਮਿੰਟਾਂ ਦੇ ਵਿੱਚ ਪਾਸਪੋਰਟ ਫੋਟੋਆਂ ਤਿਆਰ ਲਓ, ਉਹ ਇਸ ਕੈਮਰੇ ਦੀ ਕਰਾਮਾਤ ਸੀ ਪੋਲੋਰਾਇਡ ਦੀ। ਹੁਣ ਤੁਹਾਨੂੰ ਮੈਂ ਦਿਖਾ ਰਿਹਾ ਉਹ ਲੱਕੀ ਕੈਮਰੇ ਵੀਡੀਓ। ਇਹ ਆ ਗਿਆ M five V H S movie, ਜਿਹਦੇ ਵਿੱਚ ਵੀ ਐਚ ਕੈਸਟ ਪੈਂਦੀ ਸੀ, ਜਿਹਨੂੰ ਆਪਾਂ ਵੀ ਸੀ ਆਰ ਵਾਲੀ ਕੈਸਟ ਕਹਿ ਦਿੰਦੇ ਹਾਂ। ਬਹੁਤ ਹੀ ਲੱਕੀ ਕੈਮਰਾ, ਅੱਜ ਵੀ ਸੰਭਾਲ ਕੇ ਰੱਖਿਆ ਹੋਇਆ ਕੈਮਰਾ। ਇਹ ਨੈਸ਼ਨਲ ਕੰਪਨੀ ਦਾ ਕੈਮਰਾ ਹੈ। ਬਸ ਇਹਦੇ ਵਿੱਚ ਕੰਪਨੀ ਨੇ ਇੱਕ ਜ਼ਰੂਰ ਕਮੀ ਛੱਡੀ ਸੀ ਵੀ ਇਹਦੇ 'ਚ ਟਾਈਟਲ ਨਹੀਂ ਸੀ ਆਉਂਦਾ। ਕੈਮਰੇ ਦੀ ਕੁਆਲਿਟੀ, ਉੱਨੀ ਸੌ ਸਤਾਸੀ ਦੇ ਵਿੱਚ ਇਹ ਕੈਮਰਾ ਪਰਚੇਜ ਕੀਤਾ ਸੀ ਦਿੱਲੀ ਤੋਂ। ਉਸ ਵੇਲੇ ਇਹ ਕੈਮਰਾ ਮਿਲਿਆ ਸੀ ਮੈਨੂੰ ਤੇਤੀ ਹਜ਼ਾਰ ਪੰਜ ਸੌ ਰੁਪਏ ਦਾ ਦਿੱਲੀ ਤੋਂ। ਕੁਆਲਿਟੀ ਕਿਆ ਹੀ ਬਾਤ ਸੀ ਕੁਆਲਿਟੀ ਦੀ।
ਕੈਮਰਾ ਅੱਜ ਵੀ ਸਾਂਭ ਕੇ ਰੱਖਿਆ ਹੋਇਆ ਹੈ, ਤੁਹਾਨੂੰ ਦਿਖਾ ਰਹੇ ਹਾਂ ਸਾਰਾ ਕੈਮਰਾ। ਕੰਡੀਸ਼ਨ ਤੁਸੀਂ ਦੇਖ ਹੀ ਰਹੇ ਹੋ, ਅੱਜ ਵੀ ਕੰਡੀਸ਼ਨ ਇਹਦੀ ਵਧੀਆ ਪਈ ਹੈ। ਬਹੁਤੇ ਫੋਟੋਗ੍ਰਾਫਰਾਂ ਨੇ ਤਾਂ ਇਹ ਕੈਮਰਾ ਵਰਤਿਆ ਹੀ ਨਹੀਂ ਵੀਡੀਓ ਵਾਲਾ, ਕਿਉਂਕਿ ਇਸ ਦੇ ਨਾਲ ਹੀ ਮੂਵੀ ਬਣਾਈ ਜਾਂਦੀ ਸੀ। ਅੱਜ ਵੀ ਜੋ ਕੈਸਟਾਂ ਛਿਆਸੀ, ਸਤਾਸੀ, ਅਠਾਸੀ, ਉਣਾਨਵੇਂ, ਨੱਬੇ, ਇਕਾਨਵੇਂ, ਬਾਨਵੇਂ, ਕਹਿਣ ਦਾ ਮਤਲਬ ਕੀ ਹੈ ਵੀ ਦੋ ਹਜ਼ਾਰ ਤਿੰਨ ਚਾਰ ਤੱਕ ਇਹਨਾਂ ਦੀ ਬਦੌਲਤ ਹੀ ਕੈਸਟਾਂ ਜਿਹੜੀਆਂ ਅੱਜ ਵੀ ਬਹੁਤ ਵਧੀਆ ਕਸਟਮਰ ਕਹਿ ਰਹੇ ਨੇ। ਬਾਅਦ ਪੈਨਾਸੋਨਿਕ ਦਾ V H S camera nine thousand, ਜੋ ਧੱਕੜ ਕੈਮਰਾ ਹੈ, ਇਹਦੀ ਕੁਆਲਿਟੀ ਵੀ ਸਿਰਾ ਸੀ ਕੈਮਰੇ ਦੀ। ਅੱਜ ਵੀ ਮੇਰੇ ਕੋਲੇ ਇਹ ਸਾਰੇ ਕੈਮਰੇ ਸੰਭਾਲ ਕੇ ਰੱਖੇ ਹੋਏ ਨੇ। ਆ ਤੁਹਾਨੂੰ ਦਿਖਾ ਰਿਹਾ ਮੈਂ, ਬਹੁਤ ਸੰਭਾਈ ਨਾਲ ਕੈਮਰੇ ਰੱਖੇ ਹੋਏ ਨੇ, ਕਿਉਂਕਿ ਇਹਨਾਂ ਦੀ ਬਦੌਲਤ ਹੀ ਜੋ ਹਾਂ ਅੱਜ ਇਹਨਾਂ ਦੀ ਬਦੌਲਤ ਹੀ ਹਾਂ, ਇਸ ਕਰਕੇ ਇਹਨਾਂ ਨੂੰ ਸੰਭਾਲ ਕੇ ਰੱਖਿਆ ਹੋਇਆ। ਇਸ ਨਾਲ ਜੋ ਵੀਡੀਓ ਮੂਵੀ, ਕਹਿਣ ਦਾ ਮਤਲਬ ਪੰਜਾਬੀ 'ਚ, ਬਣਾਈ ਗਈ ਹੈ ਕਸਟਮਰਾਂ ਦੀ, ਉਹ ਕਸਟਮਰ ਅੱਜ ਵੀ ਆ ਕੇ ਦੱਸਦੇ ਨੇ ਵੀ ਜਿਹੜੀਆਂ ਉਦੋਂ ਛਿਆਸੀ ਸਤਾਸੀ ਤੋਂ ਲੈ ਕੇ ਦੋ ਹਜ਼ਾਰ ਦੋ ਤਿੰਨ ਤੱਕ ਵਿਆਹ ਦੀ ਵੀਡੀਓ ਬਣੀ ਹੈ, ਕਿਆ ਹੀ ਬਾਤ ਹੈ। ਤਾਂ ਦੋਸਤੋ, ਇਹ ਸੀ ਪਚਾਸੀ ਛਿਆਸੀ ਦਾ ਦੌਰ ਦੇ ਕੈਮਰੇ। ਵੀਡੀਓ ਕਿਵੇਂ ਲੱਗੀ, ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ। ਅੱਜ ਦੇ ਫੋਟੋਗ੍ਰਾਫਰਾਂ ਨੇ ਤਾਂ ਇਹ ਕੈਮਰੇ ਸ਼ਾਇਦ ਦੇਖੇ ਵੀ ਨਹੀਂ ਹੋਣੇ, ਜੇ ਦੇਖੇ ਹੋਣਗੇ ਤਾਂ ਇਹਨਾਂ ਨੂੰ ਆਪਰੇਟ ਨਹੀਂ ਕੀਤਾ ਹੋਣਾ। ਇਹ ਸਾਰੇ ਕੈਮਰੇ ਸਾਡੇ ਹੱਥਾਂ ਵਿੱਚ ਦੀ ਲੰਘੇ ਹੋਏ ਨੇ। ਅੱਜ ਨਵਾਂ ਯੁੱਗ ਆ ਗਿਆ ਫੋਟੋਗ੍ਰਾਫੀ ਦਾ, D S L R four K ਕੈਮਰੇ ਸਾਰੇ ਚੱਲ ਪਏ ਨੇ। ਜੋ ਤੁਹਾਡੇ ਵੀਰ ਕੋਲੇ ਸਾਰੇ ਕੈਮਰੇ D S L R four K available ਨੇ। ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ, ਲਾਈਕ ਜ਼ਰੂਰ ਕਰਿਓ। ਇਹ ਵੀਡੀਓ ਜੋ ਮੈਂ ਬਣਾਈ ਹੈ, ਇਹ ਅੱਜ ਦੇ ਫੋਟੋਗ੍ਰਾਫਰਾਂ ਅਤੇ ਹੋਰ ਜਾਣਕਾਰੀ ਦੇਣ ਲਈ ਬਣਾਈ ਹੈ, ਤਾਂ ਇਹ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।